ਮੇਰਾ ਨਾਮ ਹਰਮੇਲ।
ਉੱਚੀ ਉੱਚੀ ਬੋਲ ਥੋੜ੍ਹਾ ਜਿਹਾ, ਕੀ ਨਾ ਹੈ?
ਕਿਉਂ ਕੀ ਉੱਚੀ ਬੋਲ, ਉੱਚੀ ਬੋਲੀ।
ਹਰਮੇਲ।
ਕੀ ਕਾਹਤੋਂ ਕੀਤਾ ਇਹ, ਕੀ ਗੱਲਬਾਤ ਸੀ?
ਇਹ ਵਾਰਦਾਤ ਕਿਵੇਂ ਕੀਤੀ, ਕੀ ਕਾਰਨ ਸੀ?
ਕਾਰਨ ਜੀ, ਮੈਂ ਇੱਕ ਉਹਨੂੰ ਲੈ ਕੇ ਆਇਆ ਸੀ ਕੁੜੀ ਨੂੰ, ਉਹ ਜ਼ਬਰਦਸਤੀ ਆਉਣ ਨਹੀਂ ਦਿੰਦੇ ਸੀ।
ਅੱਛਾ, ਕੌਣ ਰੋਕਦਾ ਸੀ?
ਇਹ ਇਹ ਸਾਰੀ ਰੋਕਦੇ ਸੀ।
ਅੱਛਾ, ਤੇ ਫਿਰ ਕੌਣ ਕੌਣ ਸੀ ਨਾਲ, ਹੋਰ ਕਿੰਨੇ ਬੰਦੇ ਸੀ?
ਇਕੱਲੇ ਸੀ ਜੀ।
ਹੈਂ?
ਇੱਕ ਮੁੰਡਾ ਹੋਰ ਸੀ, ਉਹਨੂੰ ਮੈਂ ਰਾਹ 'ਚ ਉਹ ਉਤਰ ਗਿਆ ਸੀ ਜੀ।
ਅੱਛਾ,
ਅੱਛਾ, ਬੇਰਹਿਮੀ ਨਾਲ ਇੰਨਾ ਕਤਲ ਕਰਨਾ, ਕਿ ਕੀ ਕੁਛ ਖਾਧਾ ਪੀਤਾ ਸੀ ਤੇਰਾ?
ਨਹੀਂ।
ਹੁਣ ਕੁਛ।
ਕੁਛ ਖਾਧਾ ਪੀਤਾ ਸੀ ਤੇਰਾ?
ਨਹੀਂ।
ਫਿਰ ਇੰਨੀ ਬੇਰਹਿਮੀ ਨਾਲ, ਦਰਿੰਦਗੀ ਨਾਲ ਕਿਵੇਂ ਕਤਲ ਕੀਤਾ? ਇਹ ਜਿਹੜਾ ਹਥਿਆਰ ਲੈ ਕੇ ਆਏ, ਕਿੱਥੋਂ ਲਿਆਇਆ ਸੀ ਜਿਹਦੇ ਨਾਲ ਵੱਢੇ?
ਬੋਲ ਪਏ।
ਇਹਦਾ ਮੇਰੇ ਕੋਲ ਹੈਗਾ।
ਤੈਂ ਤਿਆਰ ਕਰਾਇਆ, ਸਪੈਸ਼ਲ ਤਿਆਰ ਕਰਾਇਆ?
ਨਹੀਂ, ਇਹਦਾ ਮੈਨੂੰ ਹੈ ਸੀ ਜੀ।
ਹਾਂ, ਉਹ ਅੱਛਾ,
ਕਿੰਨੇ ਟਾਈਮ ਤੋਂ ਪਲੈਨਿੰਗ ਚੱਲ ਰਹੀ ਤੈਨੂੰ ਮਾਰਨ ਦੀ?
ਨਹੀਂ ਜੀ, ਮੇਰੇ ਤਾਂ ਊਂ ਬੁਢਲਾਡੇ ਉਹਨਾਂ ਦੇ ਘਰੇ ਊਂ ਆਉਣ ਦਾ ਸਬੱਬ ਬਣਿਆ ਜੀ ਸੀ। ਅਸੀਂ ਤਿੰਨ ਚਾਰ ਗੇੜੇ ਦਿੱਤੇ ਜੀ, ਮੁੜ ਕੇ ਮੈਨੂੰ ਇਹ ਦਿੰਦੇ ਸੀਗੇ, ਜਾਂਦੇ ਹੁੰਦੇ ਸੀਗੇ।
ਤੂੰ ਮਗਰ ਕਿੱਥੋਂ ਲੱਗਿਆ ਸੀ ਇਹਨਾਂ ਦੇ?
ਬੁਢਲਾਡੇ ਜੀ।
ਪਹਿਲਾਂ ਕਦੇ ਲੜਾਈ ਝਗੜਾ ਹੋਇਆ ਸੀਗਾ ਇਹਨਾਂ ਨਾਲ?
ਇਹਨਾਂ ਦਾ ਊਂ ਹੋਈ ਸੀ ਇੱਕ ਦੋ ਦੋ
ਇਹ ਤੈਨੂੰ ਕਿਵੇਂ ਪਤਾ ਲੱਗਿਆ ਵੀ ਅੱਜ ਆਣਗੇ ਇਹ ਤਿੰਨੇ?
ਇਹਦਾ ਮੈਂ ਊਂ ਹੀ ਸਬੱਬ ਬਣੀ ਆਇਆ ਸੀ ਜੀ।
ਤੈਨੂੰ ਕੱਲਾ ਇਸ ਚੀਜ਼ ਦਾ ਬਹੁਤ ਹੀ ਲੱਗਿਆ ਵੀ ਮਾਂ।
ਚਲੋ, ਪਛਤਾਵਾ ਹੈਗਾ ਹੁਣ ਐਡਾ?
ਬਹੁਤ ਬੁਰਾ।